ਵਧੀਆ ਵੀਰੇ, ਬਹੁਤ ਵਧੀਆ।
ਬਹੁਤ ਸੋਹਣਾ ਕੰਮ ਲੱਗ ਰਿਹਾ ਵੀਰੇ ਤੁਹਾਡਾ, ਤੇ ਮੈਨੂੰ ਉਮੀਦ ਹੈ ਕਿ ਜਿੰਨਾ ਪਿਆਰ ਤੁਹਾਡੇ ਗੀਤਾਂ ਨੂੰ ਸਾਰੇ ਕਰਦੇ ਨੇ, ਇਸ ਫਿਲਮ ਨੂੰ ਵੀ ਉਨਾ ਹੀ ਪਿਆਰ ਦੇਣਗੇ। ਵੀਰੇ, ਮੈਂ ਨਾ ਇੰਸਟਾਗ੍ਰਾਮ ਸਕਰੋਲ ਕਰ ਰਿਹਾ ਸੀਗਾ ਤੇ ਉੱਥੇ ਮੈਂ ਇੱਕ ਬੇਬੇ ਦੀ ਵੀਡੀਓ ਦੇਖਦਾ। ਐਂਕਰ ਬੇਬੇ ਨੂੰ ਸਵਾਲ ਕਰਦਾ ਹੈ ਕਿ ਤੁਹਾਨੂੰ ਕਿਹੜਾ ਪੰਜਾਬੀ ਕਲਾਕਾਰ ਪਸੰਦ ਹੈ? ਬੇਬੇ ਕਹਿੰਦੀ ਹੈ ਕਿ ਮੈਨੂੰ ਪਤਲਾ ਜਿਹਾ ਮੁੰਡਾ ਪਸੰਦ ਹੈ, ਇੱਕ ਗੀਤ ਗਾਉਂਦਾ, ਬੜੇ ਸੋਹਣੇ ਪਿਆਰ ਵਾਲੇ ਗੀਤ ਗਾਉਂਦਾ ਉਹ। ਤੇ ਐਂਕਰ ਕਹਿੰਦਾ ਕਿ ਨਿਰਵੈਰ ਪੰਨੂ? ਕਹਿੰਦੀ ਹਾਂ, ਨਿਰਵੈਰ ਪੰਨੂ। ਤੇ ਜਿਵੇਂ ਮੈਮ ਨੇ ਵੀ ਗੱਲ ਕੀਤੀ ਕਿ ਸਾਡੇ ਘਰੇ ਗੱਲ ਚੱਲੀ ਕਿ ਮੈਂ ਨਿਰਵੈਰ ਪੰਨੂ ਨਾਲ ਫਿਲਮ ਕਰ ਰਹੀ ਹਾਂ, ਤੇ ਬੱਚੇ ਕਹਿੰਦੇ ਅੱਛਾ, ਤੁਸੀਂ ਨਿਰਵੈਰ ਪੰਨੂ ਨਾਲ ਗੱਲ ਕਰ ਰਹੇ ਹੋ। ਮਤਲਬ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਹੀ ਤੁਹਾਨੂੰ ਪਿਆਰ ਕਰਦੇ ਨੇ। ਜਦੋਂ ਤੁਸੀਂ ਇਹ ਚੀਜ਼ਾਂ ਦੇਖਦੇ ਹੋ, ਉਦੋਂ ਲੱਗਦਾ ਕਿ ਯਾਰ ਲਾਈਫ 'ਚ ਕੁਛ ਤੇ ਚੰਗਾ ਕਰ ਰਹੇ ਹਾਂ? ਸਕੂਨ ਦਿੰਦੀਆਂ ਨੇ ਇਹ ਚੀਜ਼ਾਂ ਤੁਹਾਨੂੰ?
ਨਹੀਂ, ਬਿਲਕੁਲ ਵੀਰੇ, ਬੜਾ ਚੰਗਾ ਲੱਗਦਾ ਤੇ ਇਹ ਸਾਰੀਆਂ ਕਰਾਮਾਤਾਂ ਹੀ ਆ, ਮਾਲਕ ਦੀ ਬਖਸ਼ਿਸ਼ ਆ, ਕਲਾ ਵੀ ਤੇ ਇਹ ਸ਼ੋਹਰਤ ਵੀ ਸਾਰੀ। ਤੇ ਉਹ ਜਿਵੇਂ ਜਿਵੇਂ ਹੋਈ ਜਾਂਦਾ, ਪਤਾ ਵੀ ਨਹੀਂ ਲੱਗ ਰਿਹਾ ਵੀ ਕੀ ਕੁਛ ਹੋਈ ਜਾਂਦਾ। ਸਾਰੇ ਇੰਨਾ ਪਿਆਰ ਕਰਦੇ ਆ, ਇੰਨਾ ਸਤਿਕਾਰ ਕਰਦੇ ਆ ਤੇ ਇਹ ਸਾਰਾ ਕੁਝ ਮਾਲਕ ਕਰਾਉਣ ਵਾਲਾ, ਉਹਦੀ ਦੇਣ ਆ, ਉਹਦਾ ਸ਼ੁਕਰ ਆ ਹਰ ਵੇਲੇ, ਹਰ ਵੇਲੇ ਉਹਦਾ ਸ਼ੁਕਰ।